ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਬਾਰੇ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ, ਪਿਛਲੇ ਦੋ ਚਾਰ ਦਿਨਾਂ ਤੋਂ ਕਾਫੀ ਝੋਨੇ ਦੇ ਰੇਟਾਂ ਦੇ ਵਿੱਚ ਤੇਜ਼ੀ ਬਣੀ ਹੋਈ ਹੈ ਤੇ ਕੀ ਇਹ ਰੇਟ ਜੋ ਪਿਛਲੇ ਸਾਲ ਜਿੰਨੇ ਪਹੁੰਚਣਗੇ? ਜਿਵੇਂ ਕਿ ਬਾਸਮਤੀ ਦਾ ਰੇਟ ਪਿਛਲੇ ਸਾਲ ਪੰਜ ਹਜ਼ਾਰ ਨੂੰ ਹੱਥ ਮਾਰ ਗਿਆ ਸੀ, ਹਾਲਾਂਕਿ ਉਹ ਰੇਟ ਥੋੜ੍ਹੇ ਦਿਨ ਹੀ ਰਿਹਾ ਸੀ, ਪਰ ਫਿਰ ਵੀ ਉਹ ਆંકੜਾ ਇੱਕ ਪੰਜ ਹਜ਼ਾਰ ਦਾ ਬਣ ਗਿਆ ਸੀ। ਕੀ ਉਹ ਜੋ ਮੌਕੇ ਤੇ ਰੇਟ ਚੱਲ ਰਹੇ ਨੇ ਉਹ ਪੰਜ ਹਜ਼ਾਰ ਤੱਕ ਪਹੁੰਚਣਗੇ? ਜਿਵੇਂ ਕਿ ਜੋ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਬਾਸਮਤੀ ਤੇ ਗੈਰ ਬਾਸਮਤੀ ਦੀ ਮੰਗ ਕਾਫੀ ਵੱਧ ਰਹੀ ਹੈ ਤੇ ਇਹਦੇ ਨਾਲੋਂ ਪਹਿਲੇ ਜੋ ਐਕਸਪੋਰਟ ਦੀ ਕੁਆਂਟਿਟੀ ਤੇ ਕੁਆਲਿਟੀ ਵੀ ਵਧੀਆ ਹੋਈ ਹੈ ਤੇ ਰੇਟ ਵੀ ਤੇਜ਼ ਹੋਏ ਨੇ ਜੋ ਅੰਤਰਰਾਸ਼ਟਰੀ ਬਾਜ਼ਾਰ 'ਚ ਝੋਨੇ ਦੇ ਨੇ। ਸੋ ਇਹਨੂੰ ਦੇਖਦੇ ਹੋਏ ਲੱਗਦਾ ਕਿ ਜੋ ਐਵਰੇਜ ਰੇਟ ਨੇ ਝੋਨੇ ਦੇ, ਪਿਛਲੇ ਸਾਲ ਦੇ ਰੇਟਾਂ ਤੱਕ ਜੋ ਐਵਰੇਜ ਚੱਲਿਆ ਸੀ ਚਾਰ ਹਜ਼ਾਰ ਤੋਂ ਪੰਤਾਲੀ ਸੌ ਦਾ ਆંકੜਾ, ਉਹਦੇ ਨੇੜੇ ਤਾਂ ਜ਼ਰੂਰ ਲੱਗ ਜਾਣਗੇ, ਪਰ ਪੰਜ ਹਜ਼ਾਰ ਵਾਲਾ ਆંਕੜਾ ਇਸ ਸਾਲ ਥੋੜ੍ਹਾ ਮੁਸ਼ਕਿਲ ਹੁੰਦਾ ਲੱਗ ਰਿਹਾ। ਸੋ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਇਹਦੇ ਨਾਲ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਸਾਂਝੇ ਜ਼ਰੂਰ ਕਰਿਓ। ਤੇ ਹੁਣ ਆਪਾਂ ਜੋ ਗੱਲ ਕਰਦੇ ਹਾਂ ਜੋ ਨਵਾਂ ਝੋਨਾ ਮੰਡੀ ਦੇ ਵਿੱਚ ਆ ਰਿਹਾ, ਖਾਸ ਕਰ ਅਜੇ ਜੋ ਪੰਦਰਾਂ ਸੌ ਨੌ ਵੈਰਾਈਟੀ ਆ ਰਹੀ ਹੈ। ਕਈ ਕਿਸਾਨ ਵੀਰਾਂ ਦੇ ਸਵਾਲ ਨੇ ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਵੈਰਾਈਟੀ ਜੋ ਦੇ ਰੇਟ ਵੀ ਤੁਸੀਂ ਦੱਸਿਆ ਕਰੋ। ਸੋ ਹਜੇ ਮੰਡੀ ਦੇ ਵਿੱਚ ਕੋਈ ਢੇਰੀ ਨਹੀਂ ਆਈ। ਸੋ ਜਿਵੇਂ ਹੀ ਕੋਈ ਢੇਰੀ ਆਉਂਦੀ ਹੈ, ਵੈਸੇ ਤਾਂ ਆਪਣੀ ਆਪਦੀ ਵੀ ਅਠਾਰਾਂ ਸੰਤਾਲੀ ਨਿਸਰੀ ਹੋਈ ਹੈ, ਜਿੱਦਣ ਮੰਡੀ ਦੇ ਵਿੱਚ ਲੱਗੀ ਪਹਿਲਾ ਰੇਟ ਉਹਦਾ ਹੀ ਪਾਵਾਂਗੇ, ਪਰ ਸਤਾਰਾਂ ਅਠਾਰਾਂ ਨਵੀਂ ਸਤਾਰਾਂ ਅਠਾਰਾਂ ਦੇ ਰੇਟ ਅੱਜ ਆਏ ਨੇ, ਤੁਹਾਡੇ ਨਾਲ ਸਾਂਝੇ ਕਰਦੇ ਆ। ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਗੱਲ ਕਰੀਏ ਰਤੀਆ ਮੰਡੀ ਦੀ, ਤਾਂ ਇੱਥੇ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਦੋ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਅੰਮ੍ਰਿਤਸਰ ਸਾਹਿਬ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ। ਰਦੋੜ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਸੱਤਰ ਰੁਪਏ। ਸੋਨੀਪਤ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਇਕਵੰਜਾ ਰੁਪਏ। ਚੀਕਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਤੀਹ ਰੁਪਏ। ਸਮਾਣਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪਚਾਨਵੇਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਤਰਨਤਾਰਨ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਇਕਹੱਤਰ ਰੁਪਏ ਪ੍ਰਤੀ ਕੁਆਂਟਲ। ਟੋਹਾਣਾ ਮੰਡੀ ਪੰਦਰਾਂ ਸੌ ਨੌ ਅਠਾਈ ਸੌ ਬਾਨਵੇਂ ਰੁਪਏ ਪ੍ਰਤੀ ਕੁਆਂਟਲ। ਨਿਰਵਾਣਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ। ਲਾਡਵਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਸੱਤਰ ਰੁਪਏ। ਕੈਥਲ ਮੰਡੀ ਕੰਬਾਈਨ ਵਾਲਾ ਪੰਦਰਾਂ ਸੌ ਨੌ ਛੱਬੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ। ਇੰਦਰੀ ਮੰਡੀ ਪੰਦਰਾਂ ਸੌ ਨੌ ਅਠਾਈ ਸੌ ਇੱਕੀ ਰੁਪਏ ਪ੍ਰਤੀ ਕੁਆਂਟਲ।
ਤਰਾਵੜੀ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਪੰਦਰਾਂ ਸੌ ਨੌ ਅਠਾਈ ਸੌ ਪੰਜਾਹ ਰੁਪਏ, ਪੁਰਾਣਾ ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਪੰਜਾਹ ਰੁਪਏ, ਪੁਰਾਣਾ ਗਿਆਰਾਂ ਇੱਕੀ ਲਗਭਗ ਸਾਢੇ ਪੰਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਤਰਤਾਲੀ ਸੌ, ਇਹ ਵੀ ਪੁਰਾਣਾ, ਨਵੇਂ ਦਾ ਰੇਟ ਵੀ ਦੱਸਦੇ ਆ। ਸੋ ਉਸ ਤੋਂ ਬਾਅਦ ਸਰਸਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਰੁਪਏ ਪ੍ਰਤੀ ਕੁਆਂਟਲ। ਸੰਗਰੂਰ ਮੰਡੀ ਪੰਦਰਾਂ ਸੌ ਨੌ ਤਿੰਨ ਹਜ਼ਾਰ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਕੁਰੂਕਸ਼ੇਤਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਗੁਲਾਵੱਠੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਇਕਿਆਸੀ ਰੁਪਏ। ਬਟਾਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਦਰਾਂ ਰੁਪਏ। ਕਰਨਾਲ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਅੱਸੀ ਰੁਪਏ। ਗੜ੍ਹਮੁਕਤੇਸ਼ਵਰ ਪੰਦਰਾਂ ਸੌ ਨੌ ਸਤਾਈ ਸੌ ਇਕੱਤੀ ਰੁਪਏ ਪ੍ਰਤੀ ਕੁਆਂਟਲ। ਕੋਟਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਰੁਪਏ। ਸੁਗੰਧਾ ਝੋਨਾ ਚੌਵੀ ਸੌ ਰੁਪਏ। ਸਤਾਰਾਂ ਅਠਾਰਾਂ ਜੋ ਨਵਾਂ ਲੱਗਿਆ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਇਸ ਤੋਂ ਬਾਅਦ ਜਹਾਂਗੀਰਾਬਾਦ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਜੋ ਮੌਕੇ ਤੇ ਚੱਲ ਰਹੇ ਰੇਟ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਦੇ ਨਾਲ ਨਾਲ ਜੇ ਕਿਸੇ ਕਿਸਾਨ ਵੀਰ ਨੇ ਮੰਡੀ 'ਚ ਆਪਦੀ ਕੋਈ ਛੋਟੇ ਸਮੇਂ ਦੀ ਜਾਂ ਕੋਈ ਅਗੇਤੀ ਵੈਰਾਈਟੀ ਵੇਚੀ ਹੈ ਝੋਨੇ ਦੀ, ਤਾਂ ਉਹਦੇ ਰੇਟ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰਾਂ ਨੂੰ ਨੌਲੇਜ ਮਿਲ ਸਕੇ ਵੀ ਕਿਹੜੇ ਰੇਟ ਕਿਹੜੀ ਮੰਡੀ ਦੇ ਵਿੱਚ ਚੱਲ ਰਹੇ ਨੇ। ਸੋ ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।